ਸਤਿ ਸ਼੍ਰੀ ਅਕਾਲ ਜੀ, ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ, ਭਾਰੀ ਮੀਂਹ ਦੀਆਂ ਤਸਵੀਰਾਂ ਨੇ। ਆ ਮੀਂਹ ਜਿਹੜਾ ਸਵੇਰੇ ਵੱਡੀ ਰਾਹਤ ਬਣਿਆ ਸੀ, ਲੇਕਿਨ ਹੁਣ ਆ ਮੀਂਹ ਜਿਹੜਾ ਉਹ ਪਰੇਸ਼ਾਨੀ ਦੇ ਵਿੱਚ ਤਬਦੀਲ ਹੁੰਦਾ ਨਜ਼ਰ ਆ ਰਿਹਾ ਹੈ। ਸੜਕਾਂ ਦੇ ਉੱਪਰ ਕਈ ਥਾਵਾਂ ਦੇ ਉੱਪਰ ਪਾਣੀ ਜਿਹੜਾ ਉਹ ਇਕੱਠਾ ਹੋਣਾ ਸ਼ੁਰੂ ਹੋ ਗਿਆ। ਖੇਤਾਂ ਦੇ ਵਿੱਚ ਪਾਣੀ ਜਿਹੜਾ ਉਹ
ਹੁਣ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में 600 यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का।
श्रीमान सीएम भगवंत मान का हम धन्यवाद करते हैं, क्योंकि हमारा बिजली बिल जीरो आया है, 600 यूनिट हमें मुफ्त में मिला है। इसके लिए बहुत बहुत धन्यवाद।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇहद ਖੁਸ਼ ਹਨ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਵੀ ਭਰਨਾ ਸ਼ੁਰੂ ਹੋ ਗਿਆ। ਤੁਹਾਨੂੰ ਲਗਾਤਾਰ ਤਸਵੀਰ ਵਿਖਾ ਰਹੇ ਹਾਂ, ਮੋਹਾਲੀ ਸ਼ਹਿਰ ਦੀ ਤਸਵੀਰ ਹੈ, ਲਾਂਡਰਾ ਸਨੇਟਾ ਦਾ ਏਰੀਆ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸੜਕਾਂ ਦੇ ਉੱਪਰ ਦੋਨੋਂ ਪਾਸੇ ਗੋਡੇ ਗੋਡੇ ਪਾਣੀ ਜਿਹੜਾ ਉਹ ਖੜਨਾ ਸ਼ੁਰੂ ਹੋ ਗਿਆ। ਆਵਾਜਾਈ ਜਿਹੜੀ ਹੈ ਉਹ ਵੱਡੇ ਪੱਧਰ ਤੇ ਪ੍ਰਭਾਵਿਤ ਹੋਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਜਿਸ ਢੰਗ ਦੇ ਨਾਲ ਲਗਾਤਾਰ ਸੜਕਾਂ ਜਿਹੜੀਆਂ ਨੇ ਉਹ ਪਾਣੀ ਨਾਲ ਭਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉਸ ਦਾ ਸਿੱਧਾ ਜਿਹੜਾ ਫਰਕ ਹੈ, ਜਿਹੜਾ ਅਸਰ ਹੈ, ਉਹ ਹੁਣ ਸੜਕਾਂ ਤੇ ਵੇਖਣ ਨੂੰ ਮਿਲ ਰਿਹਾ ਹੈ। ਯਾਤਾਯਾਤ ਪ੍ਰਭਾਵਿਤ ਹੋ ਰਿਹਾ ਹੈ, ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਸੀਮਿਤ ਹੋ ਗਏ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾ ਰਿਹਾ, ਜਿੱਥੇ ਵੀ ਥੋੜੀ ਨੀਵੀਂ ਸੜਕ ਹੁੰਦੀ ਆ ਉੱਥੇ ਤੁਸੀਂ ਵੇਖ ਸਕਦੇ ਹੋ ਕਿਸ ਢੰਗ ਦੇ ਨਾਲ ਪਾਣੀ ਜਿਹੜਾ ਉਹ ਖੜਾ ਹੋਣਾ ਸ਼ੁਰੂ ਹੋ ਗਿਆ ਤੇ ਯਾਤਾਯਾਤ ਜਿਹੜਾ ਉਹ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਿਹਾ। ਤੁਸੀਂ ਸੜਕ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇਸ ਸੜਕ ਦੇ ਉੱਪਰ ਦੋਨੋਂ ਪਾਸੇ ਗੋਡੇ ਗੋਡੇ ਪਾਣੀ ਜਿਹੜਾ ਉਹ ਖੜਨਾ ਸ਼ੁਰੂ ਹੋ ਗਿਆ। ਯਾਨੀ ਜਿਹੜੀ ਬਾਰਿਸ਼ ਸਵੇਰੇ ਮੌਸਮ ਦੇ ਵਿੱਚ ਨਮੀ ਲਿਆਂਦੀ ਨਜ਼ਰ ਆਈ ਸੀ, ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਸੀ, ਉਹੀ ਬਾਰਿਸ਼ ਜਿਹੜੀ ਹੈ ਹੁਣ ਆਫਤ ਦਾ ਰੂਪ ਲੈਂਦੀ ਵੀ ਨਜ਼ਰ ਆ ਰਹੀ ਹੈ, ਪਰੇਸ਼ਾਨੀ ਦਾ ਸਬਬ ਬਣਦੀ ਹੋਈ ਨਜ਼ਰ ਆ ਰਹੀ ਹੈ। ਖੇਤਾਂ ਦੇ ਵਿੱਚ ਜਿਹੜੀ ਝੋਨੇ ਦੀ ਫਸਲ ਖੜੀ ਸੀ, ਉਸ ਦੇ ਵਿੱਚ ਵੀ ਲਗਾਤਾਰ ਪਾਣੀ ਭਰਦਾ ਹੋਇਆ ਨਜ਼ਰ ਆ ਰਿਹਾ ਹੈ। ਗੋਡੇ ਗੋਡੇ ਪਾਣੀ ਜਿਹੜਾ ਉਹ ਸੜਕਾਂ ਤੇ, ਤੇ ਆਹੀ ਹਾਲਾਤ ਜਿਹੜੇ ਨੇ ਹੁਣ ਖੇਤਾਂ ਦੇ ਵਿੱਚ ਵੀ ਵੇਖਣ ਨੂੰ ਮਿਲ ਰਹੇ ਨੇ। ਯਾਨੀ ਸਵੇਰ ਤੋਂ ਜਿਹੜੀ ਆ ਬਾਰਿਸ਼ ਹੋ ਰਹੀ ਸੀ, ਜਿਹੜੀ ਸਿੱਧੇ ਤੌਰ ਤੇ ਵੱਡੀ ਰਾਹਤ ਦਾ ਸਬਬ ਸੀ, ਹੁਣ ਪਰੇਸ਼ਾਨੀ ਦੇ ਵਿੱਚ ਤਬਦੀਲ ਹੋ ਰਹੀ ਹੈ। ਦੂਜੇ ਪਾਸੇ ਜਿਸ ਢੰਗ ਦੇ ਨਾਲ ਤੇਜ਼ ਹਵਾਵਾਂ ਵੀ ਚੱਲਣੀਆਂ ਸ਼ੁਰੂ ਹੋ ਗਈਆਂ ਨੇ। ਲਗਾਤਾਰ ਤੁਹਾਡੇ ਨਾਲ ਤਸਵੀਰ ਜ਼ਰੂਰ ਸਾਂਝੀ ਕਰ ਰਹੇ ਹਾਂ। ਤਸਵੀਰ ਹੈ ਮੋਹਾਲੀ ਸ਼ਹਿਰ ਦੀ, ਮੋਹਾਲੀ ਸ਼ਹਿਰ ਦਾ ਸਨੇਟਾ ਲਾਂਡਰਾ ਵਾਲਾ ਏਰੀਆ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਹਾਲਾਂਕਿ ਆਹ ਸੜਕ ਜਿਹੜੀ ਕਾਫੀ ਉੱਚੀ ਸੜਕ ਹੈ, ਲੇਕਿਨ ਬਾਵਜੂਦ ਇਸ ਦੇ ਭਾਰੀ ਮੀਂਹ ਜਿਹੜਾ ਉਹ ਇੱਥੇ ਵੀ ਵੱਡੀ ਖਲਲ ਦਾ ਸਬਬ ਬਣਦਾ ਨਜ਼ਰ ਆ ਰਿਹਾ। ਲੋਕਾਂ ਨੂੰ ਖਾਸੀਆਂ ਪਰੇਸ਼ਾਨੀਆਂ ਹੋ ਰਹੀਆਂ ਨੇ। ਦਿਨ ਦੇ ਵਿੱਚ ਹੀ ਜਿਹੜੀ ਡੀਪਰ ਨੇ, ਜਿਹੜੀਆਂ ਲਾਈਟਾਂ ਨੇ, ਉਸ ਦਾ ਇਸਤੇਮਾਲ ਹੋ ਰਿਹਾ ਹੈ। ਯਾਤਾਯਾਤ ਪੂਰਨ ਤੌਰ ਤੇ ਪ੍ਰਭਾਵਿਤ ਹੋ ਰਿਹਾ ਹੈ। ਗੱਡੀਆਂ ਜਿਹੜੀਆਂ ਨੇ ਬਿਲਕੁਲ ਸੜਕਾਂ ਦੇ ਸਾਈਡਾਂ 'ਚ ਖੜੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਮੀਂਹ ਕਰਕੇ ਵਿਜ਼ਿਬਿਲਟੀ ਜਿਹੜੀ ਹੈ ਉਹ ਵੀ ਕਾਫੀ ਘੱਟ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ। ਜਿਹੜੇ ਹੇਠਲੇ ਇਲਾਕੇ ਨੇ ਉਹਨਾਂ ਦੇ ਵਿੱਚ ਹੋਰ ਬੁਰੇ ਹਾਲਾਤ ਨੇ, ਕਿਉਂਕਿ ਪਾਣੀ ਜਿਹੜਾ ਉਹ ਲੋਕਾਂ ਦੇ ਘਰਾਂ ਤੱਕ, ਦੁਕਾਨਾਂ ਤੱਕ ਵੀ ਮਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਕਿਉਂਕਿ ਤੁਸੀਂ ਆਹ ਵੇਖ ਸਕਦੇ ਹੋ, ਆਹ ਹੇਠਲਾ ਇਲਾਕਾ ਔਰ ਇੱਥੇ ਜਿਹੜੀਆਂ ਨੀਵੀਆਂ ਦੁਕਾਨਾਂ ਨੇ, ਜਿਹੜੇ ਘਰ ਨੇ, ਉਹਨਾਂ ਦੇ ਵਿੱਚ ਵੀ ਪਾਣੀ ਜਿਹੜਾ ਪਹੁੰਚ ਕਰਦਾ ਹੋਇਆ ਨਜ਼ਰ ਆ ਰਿਹਾ। ਲਗਾਤਾਰ ਬਾਰਿਸ਼ ਜਿਹੜੀ ਹੈ ਆਫਤ ਦਾ ਰੂਪ ਲੈਂਦੀ ਹੋਈ ਨਜ਼ਰ ਆ ਰਹੀ ਹੈ। ਯਾਤਾਯਾਤ ਤੇ ਪ੍ਰਭਾਵਿਤ ਹੋ ਹੀ ਰਿਹਾ ਹੈ, ਆਮ ਜਿਹੜੇ ਰਾਹਗੀਰ ਨੇ ਉਹ ਵੀ ਪ੍ਰਭਾਵਿਤ ਹੋ ਰਹੇ ਨੇ। ਲੋਕ ਜਿਹੜੇ ਨੇ ਸੜਕਾਂ ਦੇ ਕਿਨਾਰੇ ਆਪਣੀ ਗੱਡੀਆਂ ਖੜਾ ਕੇ ਬਚਾਓ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਵੱਡੇ ਜਾਮ ਜਿਹੜੇ ਨੇ ਉਹ ਸੜਕ ਤੇ ਲੱਗਣੇ ਵੀ ਸ਼ੁਰੂ ਹੋ ਗਏ। ਲਗਾਤਾਰ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਜ਼ੀਰਕਪੁਰ ਸ਼ਹਿਰ ਦੀ ਆ ਤਸਵੀਰ ਹੈ। ਜ਼ੀਰਕਪੁਰ ਸ਼ਹਿਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਆ ਬਾਰਿਸ਼ ਜਿਹੜੀ ਹੈ ਹੁਣ ਆਫਤ ਦਾ ਰੂਪ ਲੈਂਦੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਸ਼ਹਿਰ ਦਾ ਹਰ ਇੱਕ ਇਲਾਕਾ ਜਿਹੜਾ ਉਹ ਪਾਣੀ ਦੀ ਗਰਤ ਦੇ ਵਿੱਚ ਜਾਂਦਾ ਨਜ਼ਰ ਆ ਰਿਹਾ ਹੈ। ਪਾਣੀ ਜਿਹੜਾ ਉਹ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਔਰ ਆਹ ਇਲਾਕਾ ਤੁਸੀਂ ਵੇਖ ਸਕਦੇ ਹੋ ਕਿਸ ਢੰਗ ਦੇ ਨਾਲ ਸੜਕਾਂ ਦੇ ਉੱਪਰ ਗੋਡੇ ਗੋਡੇ ਤੱਕ ਪਾਣੀ ਜਿਹੜਾ ਉਹ ਇਕੱਠਾ ਹੋਣਾ ਸ਼ੁਰੂ ਹੋ ਗਿਆ। ਲਗਾਤਾਰ ਮੀਂਹ ਜਿਹੜਾ ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ ਔਰ ਹੁਣ ਆ ਮੀਂਹ ਜਿਹੜਾ ਉਹ ਲੋਕਾਂ ਲਈ ਵੱਡੀ ਪਰੇਸ਼ਾਨੀ ਦਾ ਲਗਾਤਾਰ ਸਬਬ ਬਣ ਰਿਹਾ। ਆ ਜਿਹੜੀ ਤੁਸੀਂ ਤਸਵੀਰ ਵੇਖ ਰਹੇ ਹੋ ਕਿਸੇ ਨਦੀ ਨਾਲੇ ਦੀ ਨਹੀਂ, ਬਲਕਿ ਜ਼ੀਰਕਪੁਰ ਸ਼ਿਮਲਾ ਮੇਨ ਹਾਈਵੇ ਦੀ ਤਸਵੀਰ ਹੈ। ਹਾਈਵੇ ਦੇ ਉੱਪਰ ਤੁਸੀਂ ਵੇਖ ਸਕਦੇ ਹੋ ਸੜਕ ਦੇ ਉੱਪਰ ਕਿਸ ਢੰਗ ਦੇ ਨਾਲ ਤਕਰੀਬਨ 3-3 ਫੁੱਟ ਤੱਕ ਪਾਣੀ ਚੜ੍ਹਿਆ ਹੋਇਆ ਹੈ। ਜ਼ੀਰਕਪੁਰ ਸ਼ਹਿਰ ਦੇ ਆ ਹਾਲਾਤ ਨੇ ਔਰ ਪੂਰਾ ਦਾ ਪੂਰਾ ਸ਼ਹਿਰ ਜਿਹੜਾ ਹੁਣ ਇਸ ਪਾਣੀ ਦੀ ਮਾਰ ਝੇਲਦਾ ਹੋਇਆ ਨਜ਼ਰ ਆ ਰਿਹਾ ਹੈ। ਜਿਸ ਢੰਗ ਦੇ ਨਾਲ ਸਵੇਰੇ ਤੋਂ ਹੀ ਬਾਰਿਸ਼ ਪੈ ਰਹੀ ਹੈ, ਹਾਲਾਂਕਿ ਸ਼ੁਰੂਆਤੀ ਦੌਰ ਦੇ ਵਿੱਚ ਜ਼ਰੂਰ ਆ ਬਾਰਿਸ਼ ਜਿਹੜੀ ਹੈ ਉਹ ਰਾਹਤ ਦਾ ਸਬਬ ਬਣੀ ਸੀ, ਲੇਕਿਨ ਹੁਣ ਆਫਤ ਦੇ ਵਿੱਚ ਆ ਬਾਰਿਸ਼ ਜਿਹੜੀ ਹੈ ਉਹ ਤਬਦੀਲ ਹੋ ਰਹੀ ਹੈ। ਤੁਹਾਨੂੰ ਸ਼ਹਿਰ ਦੀ ਹਰ ਇੱਕ ਤਸਵੀਰ ਵਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇਸ ਸੜਕ ਦੇ ਉੱਪਰ ਗੋਡੇ ਗੋਡੇ ਪਾਣੀ ਜਿਹੜਾ ਉਹ ਖੜਨਾ ਸ਼ੁਰੂ ਹੋ ਗਿਆ।
ਨੈਸ਼ਨਲ ਹਾਈਵੇ ਸ਼ਿਮਲਾ ਵੱਲ ਨੂੰ ਜਾਣ ਦਾ ਰਸਤਾ ਔਰ ਉਸ ਰਸਤੇ ਦੇ ਆ ਹਾਲਾਤ ਨੇ, ਜਿਸ ਦੀ ਤੁਸੀਂ ਤਸਵੀਰ ਵੇਖ ਰਹੇ ਹੋ। ਪੰਜਾਬ ਦੀ ਤਸਵੀਰ ਵਿਖਾ ਰਹੇ ਹਾਂ। ਬਾਰਿਸ਼ ਜਿਹੜੀ ਹੈ ਆਫਤ ਦਾ ਰੂਪ ਲੈਂਦੀ ਨਜ਼ਰ ਆ ਰਹੀ ਹੈ। ਜ਼ੀਰਕਪੁਰ ਸ਼ਹਿਰ, ਇਹ ਜ਼ੀਰਕਪੁਰ ਸ਼ਹਿਰ ਦੀ ਤਸਵੀਰ ਹੈ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਸੜਕ ਦੇ ਉੱਪਰ ਤਕਰੀਬਨ ਤਕਰੀਬਨ 3-3 ਫੁੱਟ ਪਾਣੀ ਜਿਹੜਾ ਚੜ੍ਹ ਚੁੱਕਿਆ ਹੈ। ਆਵਾਜਾਈ ਪ੍ਰਭਾਵਿਤ ਹੋ ਗਈ ਹੈ ਪੂਰੀ ਤਰ੍ਹਾਂ, ਹੜ੍ਹਾਂ ਦਾ ਰੂਪ ਲੈਂਦੀ ਨਜ਼ਰ ਆ ਰਹੀ ਹੈ ਹੁਣ ਇਹ ਬਾਰਿਸ਼। ਸ਼ਹਿਰਾਂ ਦੇ ਵਿੱਚ ਦੀ ਤਸਵੀਰ ਵਿਖਾ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਪਾਣੀ ਜਿਹੜਾ ਉਹ ਪੂਰੇ ਸ਼ਹਿਰ ਦੇ ਵਿੱਚ ਆਹੀ ਤਸਵੀਰ ਵੇਖਣ ਨੂੰ ਮਿਲ ਰਹੀ ਹੈ। ਜ਼ੀਰਕਪੁਰ ਸ਼ਹਿਰ ਦੀ ਤਸਵੀਰ ਹੈ, ਗੱਡੀਆਂ ਸਾਈਡਾਂ ਦੇ ਵਿੱਚ ਖੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲਗਾਤਾਰ ਪਾਣੀ ਜਿਹੜਾ ਉਹ ਭਰਦਾ ਨਜ਼ਰ ਆ ਰਿਹਾ ਹੈ। ਸ਼ਹਿਰ ਦੀ ਤਸਵੀਰ ਹੈ, ਜ਼ੀਰਕਪੁਰ ਸ਼ਹਿਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਸੜਕ ਦੇ ਉੱਪਰ ਤਕਰੀਬਨ ਤਕਰੀਬਨ 3-3 ਫੁੱਟ ਪਾਣੀ ਚੜ੍ਹ ਗਿਆ। ਸੜਕ ਦਾ ਇਲਾਕਾ, ਸੜਕ ਦੇ ਉੱਪਰ 3-3 ਫੁੱਟ ਤੱਕ ਪਾਣੀ ਸੀ ਔਰ ਆਵਾਜਾਈ ਜਿਹੜੀ ਹੈ ਪੂਰਨ ਤੌਰ ਤੇ ਪ੍ਰਭਾਵਿਤ ਹੁੰਦੀ ਨਜ਼ਰ ਆ ਰਹੀ ਹੈ, ਯਾਨੀ ਹੜ੍ਹਾਂ ਦਾ ਰੂਪ ਲੈਂਦੀ ਨਜ਼ਰ ਆ ਰਹੀ ਹੈ। ਹਿਮਾਚਲ ਦੇ ਵਿੱਚ ਪਹਿਲਾਂ ਹੀ ਬਾਰਿਸ਼ ਜਿਹੜੀ ਹੈ ਆਫਤ ਮਚਾ ਚੁੱਕੀ ਹੈ ਤੇ ਹੁਣ ਹੇਠਲੇ ਇਲਾਕੇ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਇਸ ਦਾ ਅਸਰ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।